ਲੈ ਸੱਜਣੋ, ਚਵਾਈ ਚੈੱਕ ਕਰ ਸਕਦੇ ਆ, ਮੰਨ ਲਓ ਵੀ ਦੋਨਾਂ ਪਾਸੇ ਬਹਿ ਕੇ ਚੋਣ ਵਾਲਾ ਕੰਮ ਆ ਗਾਂ। ਤਾਂ ਸੱਜਣੋ, ਪਿੰਡ ਬੀਰ ਖੁਰਦ ਤੋਂ ਨਾ ਤੁਹਾਨੂੰ ਇੱਕ ਬਹੁਤ ਕਮਾਲ ਦੀ ਝੋਟੀ ਦਿਖਾਉਣ ਲੱਗਿਆ, ਇੱਕ ਘਰੇਲੂ ਸੱਜਣ ਦੇ ਘਰੋਂ। ਚੌਕ ਦੇ ਦੰਦ ਨਾ ਚੱਕਣ ਲੱਗ ਰਹੀ ਆ। ਜੇ ਗੱਲ ਕਰ ਲਈਏ ਸੁਭਾਅ ਦੀ, ਆ ਗਈ ਫੁੱਲ ਠੰਡੀ ਤੇ ਤਹਿਸੀਲ ਬਾਈ ਨੂੰ ਰਹੂਗੀ ਭੀਖੀ ਤੇ ਜ਼ਿਲ੍ਹਾ ਰਹੂਗਾ ਮਾਨਸਾ। ਘਰੇਲੂ ਸੱਜਣ ਹੈ, ਕੋਈ ਬਾਈ ਹੋਰਾਂ ਦਾ ਵਪਾਰ ਵਾਲਾ ਕੰਮ ਨਹੀਂ। ਤੇ ਨਾਲ ਵੀ ਨਾ ਇਹਦੇ ਕੱਟੀ ਆ ਜਿਹੜੀ ਖਾਸ ਗੱਲ ਆ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਕੀ ਹਾਲ ਆ ਜੀ?
ਵਧੀਆ ਬਾਈ, ਠੀਕ ਠਾਕ, ਜਮਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਜਸਪਾਲ ਸਿੰਘ ਜੀ।
ਫੋਨ ਨੰਬਰ ਜੀ।
ਫੋਨ ਤਿਹੱਤਰ ਚਾਰ ਸੌ ਪਝੱਤਰ ਸੋਲਾਂ ਅੱਠ ਸੌ ਤੇਤੀ।
ਤਿਹੱਤਰ ਚਾਰ ਪਝੱਤਰ ਸੋਲਾਂ ਅੱਠ ਸੌ ਤੇਤੀ।
ਸੋਲਾਂ ਅੱਠ ਸੌ ਤੇਤੀ ਜੀ।
ਲੈ ਹੋ ਜਾ ਸਾਈਡ ਨੂੰ ਇੱਕ ਵਾਰੀ ਲੱਭੀ ਬਾਈ ਦੇ ਸਾਰੇ ਪਸ਼ੂ ਦਿਖਾ ਦੇ ਇਹਨੂੰ ਮਾੜਾ ਘੁਮਾ ਕੇ ਕੈਮਰਾ।
ਹਾਂਜੀ,
ਪਸ਼ੂ ਕਾਫੀ ਗਿਣਤੀ 'ਚ ਰੱਖੇ ਹੋਏ ਆ ਤੇ ਦੁੱਧ ਤੇ ਲਾਏ ਹੋਏ ਆ ਸਾਰੇ ਇਹ।
ਦੁੱਧ ਤੇ ਲਾਏ ਹੋਏ ਨੇ ਜੀ ਸਾਰੇ।
ਠੀਕ ਆ ਗੱਲ, ਵਪਾਰ ਵਾਲਾ ਕੰਮ ਤਾਂ ਨਹੀਂ ਕੋਈ ਕਿਤੇ ਕੱਲ ਨੂੰ ਕੋਈ ਸੱਜਣ ਕਹਦੇ ਬਾਈ ਵਪਾਰ ਕਰਦਾ।
ਨਾ, ਵਪਾਰ ਵਾਲਾ ਨਹੀਂ, ਦੁੱਧ ਤੇ। ਨਾ ਨਾ ਜੀ ਨਾ।
ਠੀਕ ਆ, ਨਾਲ ਕੱਟੀ ਆ ਇਹਦੇ ਆ, ਕੱਟੀ ਤੇ ਮਾਰਨੀ ਲੱਭੀ ਕੈਮਰਾ ਇੱਕ ਵਾਰੀ।
ਹਾਂਜੀ, ਨਾਲ ਕੱਟੀ।
ਨਾੜੂਆ ਚੈੱਕ ਕਰਾ ਦੀ, ਜਮੀ ਗਿੱਲਾ ਨਾੜੂਆ। ਕਿੰਨੇ ਦਿਨ ਦੀ ਸੂਈ ਹੋ ਗਈ ਅੱਜ?
ਇਹ ਜੀ ਛੇ ਦਿਨ ਹੋ ਗਏ, ਪੰਦਰਾਂ ਅਗਸਤ ਨੂੰ ਸੂਈ ਹੈ, ਜਿੱਦਣ ਦੇਸ਼ ਆਜ਼ਾਦ ਹੋਇਆ।
ਜਿੱਦੇ ਦੇਸ਼ ਆਜ਼ਾਦ ਹੋਇਆ ਨਾ। ਠੀਕ ਹੈ ਗੱਲ, ਪੰਦਰਾਂ ਅਗਸਤ ਦੀ ਬਾਈ ਕਹਿੰਦਾ ਸੂਈ ਵੀ ਆ। ਸੁਭਾਅ ਦੀ ਫੁੱਲ ਠੰਡੀ ਸੀਲ, ਕੱਦ ਕਾਠ ਵੀ ਚੰਗਾ ਤੇ ਦੰਦ ਇਹਦੇ ਮੈਂ ਚੈੱਕ ਕਰ ਲਏ, ਉਹ ਤੁਹਾਨੂੰ ਚੈੱਕ ਕਰਨ ਦੀ ਜ਼ਰੂਰਤ ਨਹੀਂ ਪੈਣੀ। ਚੌਕ ਦੇ ਦੰਦ ਇਹ ਮੰਨ ਲਓ ਵੀ ਇਹਨੇ ਅੱਧੇ ਅੱਧੇ ਚੱਕੇ ਆ ਝੋਟੀ ਨੇ। ਤੇ ਜਿੱਦਾਂ ਦੀ ਬਾਡੀ ਆ ਉੱਤੋਂ ਇਹ ਮੰਨ ਲਓ ਵੀ ਫੁੱਲ ਚੜਾਈ ਵਾਲੀ ਬਾਡੀ ਚ ਆ ਗਈ। ਤੇ ਆਰਡਰ ਰੱਖਦੇ ਆ ਥੋੜਾ ਜਿਹਾ, ਮੈਂ ਕਹੂੰਗਾ ਲੇਵਾ ਫਿਕਸ ਰੱਖਦੇ ਆ। ਦੁੱਧ ਕਿੰਨਾ ਬਾਈ ਛੇ ਦਿਨ ਦੀ ਸੂਈ ਕੋਲੇ?
ਛੇ ਦਿਨ ਦੇ ਇਹ ਜੀ ਨੌ ਤੋਂ ਥੋੜਾ ਘੱਟ ਹੈ, ਅੱਠ ਤੋਂ ਉੱਪਰ ਹੈ।
ਠੀਕ ਹੈ ਗੱਲ। ਤੇ ਬਾਕੀ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ। ਚੌਕ ਦੇ ਦੰਦ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਅੱਧੇ ਅੱਧੇ ਚੱਕਿਆ। ਸੁਭਾਅ ਦੀ ਇੰਨੀ ਕੁ ਜ਼ਿਆਦਾ ਠੰਡੀ ਸੀਲ ਆ ਨਹੀਂ, ਇਹ ਕਹਿੰਦੇ ਨੇ ਆਪਾਂ ਘਰੇਲੂ ਪਸ਼ੂ ਡਰਦਾ ਹੁੰਦਾ, ਇਹਨੂੰ ਚਾਹੇ ਤੁਸੀਂ ਸੱਥ 'ਚ ਖੜਾ ਕੇ ਚੋ ਲਿਓ, ਇੰਨੀ ਕੁ ਠੰਡੀ ਝੋਟੀ ਲੱਗਿਆ ਤੁਹਾਨੂੰ ਦਿਖਾਉਣ। ਤੇ ਇੱਥੇ ਤੋਂ ਲੰਬਾਈ ਕਰ ਸਕਦੇ ਹੋ ਚਾਹੇ, ਇੱਕ ਲੰਬੀ ਲੰਬੀ ਵੀ ਫੁੱਲ ਆ ਤੇ ਸਿੰਗ ਜਮਾ ਬੰਦ। ਪਲੱਸ ਪੁਆਇੰਟ ਇਹਦਾ ਇਹ ਆ ਵੀ ਨਾਲ ਇਹਦੇ ਕੱਟੀ ਆ। ਤੇ ਬਾਡੀ ਬੂਡੀ ਦੀ ਮੈਂ ਤੁਹਾਨੂੰ ਇਹ ਕਹੂੰਗਾ ਵੀ ਪੂਰੀ ਆਸਲ ਆ ਗਈ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਥੋੜਾ ਬੱਚੇ ਦਾ ਜ਼ਰੂਰ ਕਰਦੇ ਆ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਜਮਾ ਠੀਕ ਹੈ ਜੀ।
ਕੇਰਾਂ ਹੋਰ ਘੁਮਾ ਦੇ ਇੱਥੋਂ। ਚਵਾਈ ਦੀ ਬਾਈ ਕਹਿੰਦਾ ਸੌ ਦੀ ਸੌ, ਔਲ ਫੋਲ ਤਾਂ ਨਹੀਂ ਕਰਦੀ?
ਨਾ ਜੀ, ਔਲ ਨਹੀਂ ਕਰਦੀ ਹੈਗੀ।
ਚਵਾਈ ਦੀ ਪੋਲੀ ਆ, ਸ਼ਰਲਾ ਛਿੱਟਾ ਟਾਈਟ ਫੈਟ ਠੀਕ ਆ।
ਹਾਂ ਜੀ, ਭੋਲੀ। ਸ਼ਰਲਾ ਛਿੱਟਾ ਕੁਛ ਨਹੀਂ ਹੈਗਾ ਜੀ।
ਤੇ ਬਾਡੀ ਬੂਡੀ ਦਾ ਪੂਰੀ ਅਸਲ ਆ। ਕਿੰਨਾ ਕੁ ਦੁੱਧ ਪਾ ਸਕਦੀ ਆ ਆਈਡੀਆ ਜਾਂ?
ਦੁੱਧ ਪਾ ਸਕਦੀ ਜੀ ਬਾਰਾਂ ਤੇ ਗਿਆਰਾਂ ਦੇ ਵਿੱਚ ਵਿੱਚ।
ਹਾਂ, ਬਾਰਾਂ ਤੋਂ ਗਿਆਰਾਂ ਕਿਲੋ ਲਗਭਗ ਪਾ ਦੂ, ਕਿਉਂਕਿ ਸਾਢੇ ਕੁ ਅੱਠ ਦੇ ਲਗਭਗ ਜਿਵੇਂ ਬਾਈ ਨੇ ਦੱਸਿਆ ਮੈਨੂੰ, ਕਹਿੰਦਾ ਸਾਢੇ ਕੁ ਅੱਠ ਲੀਟਰ ਇਹਦੇ ਕੋਲੇ ਵੀ ਤਿਆਰੀ ਦਾ। ਤੇ ਹਾਲੇ ਲੱਗੇ ਤਾਂ ਨਹੀਂ ਧਰਨ ਕਹਿ ਲਈਏ ਲੇਟੀ ਲੂਟੀ?
ਨਾ, ਹਜੇ ਕੁਛ ਨਹੀਂ ਧਰਿਆ ਜੀ ਹਜੇ।
ਠੀਕ ਆ, ਵੀ ਨਾਰਮਲ ਜੀ ਆ ਜਮੀ ਆ।
ਹਾਂਜੀ,
ਬਾਈ ਕਹਿੰਦਾ ਅੱਜ ਜਮੀ ਨਾਰਮਲ ਨਾਰਮਲ ਜੀ ਝੋਟੀ ਰੱਖੀ ਵੀ ਆ, ਸਾਢੇ ਅੱਠ ਅੱਜ ਤਿਆਰ ਆ। ਤੇ ਜਿੰਨਾ ਦੁੱਧ ਬਾਈ ਤਿਆਰੀ ਦਾ ਅੱਜ ਡੰਗ ਤੋਂ ਡੰਗ ਚਵਾ ਦਿਆਂਗੇ।
ਜਮਾ ਚਵਾ ਦਾਂਗੇ।
ਠੀਕ ਆ ਗੱਲ। ਤੇ ਬਾਕੀ ਬੱਚਾ ਲਾ ਕੇ ਸੱਜਣੋ ਤੁਹਾਨੂੰ ਇਹਦੀ ਚਵਾਈ ਵੀ ਚੈੱਕ ਕਰਾ ਦੇਣਾ। ਤੇ ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ ਇੱਕ ਪੰਦਰਾਂ ਜੀ।
ਤੇ ਇੱਕ ਪੰਦਰਾਂ ਫਿਕਸ ਜੀ ਕਿੰਨੇ ਦੀ ਹੋ ਜੂ ਜਮੀ?
ਫਿਕਸ ਇੱਕ ਦਸ ਦੀ ਦੇ ਦਾਂਗੇ ਜੀ, ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਤੇ ਮਾਨਤਾਨ ਜਾ ਕਰ ਦਾਂਗੇ ਨਾ।
ਮੌਕੇ ਤੇ ਮਾਨਤਾਨ ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਇੱਕ ਦਸ ਚੋਂ ਕਰ ਦਾਂਗੇ। ਚੌਗੀ ਝੋਟੀ ਆ ਗਈ। ਤੇ ਬਾਕੀ ਬੱਚਾ ਲਾ ਕੇ ਧਾਰਾਂ ਦਿਖਾ ਦਿਓ ਜੀ ਮਾਰ ਕੇ।
ਲੈ ਸੱਜਣੋ ਚਵਾਈ ਚੈੱਕ ਕਰ ਸਕਦੇ ਹੋ, ਇਹ ਮੰਨ ਲਓ ਵੀ ਦੋਨਾਂ ਪਾਸੇ ਬਹਿ ਕੇ ਚੋਣ ਵਾਲਾ ਕੰਮ ਆ, ਗਾਂ ਵਾਲਾ ਕੰਮ ਹੀ ਆ। ਉਰਲੇ ਬੰਨੇ ਹੀ ਦਿਖਾ ਦੇ ਲੱਭੀ ਚਵਾਈ, ਇਹ ਮੰਨ ਲਓ ਵੀ ਜਮਾਂ ਐਨ ਪੋਲੀ ਚਵਾਈ ਦੀ ਆ, ਫੋਕੀ ਚਵਾਈ ਦੀ, ਸੌ ਦਾ ਸੌ ਹੀ ਆ ਗਈ ਚਵਾਈ ਵਾਲੇ ਮਾਮਲੇ 'ਚ। ਲੈ ਬਾਈ ਪੁੱਠੇ ਪਾਸੇ ਬਹਿ ਕੇ ਮਾਰੀ ਜਾਂਦਾ ਧਾਰਾਂ, ਹਿੱਲਣ ਹੁੱਲਣ ਵਾਲਾ ਸੀਨ ਨਹੀਂ ਹੈਗਾ। ਤੇ ਰੇਟ ਬਾਈ ਕਰਦਾ ਇਹਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ। ਇਹ ਮੰਨ ਲਓ ਬਾਈ ਕਹਿੰਦਾ ਛੋਟ ਛੱਪਾ ਮਾਨ ਤਾਨ ਕਰ ਦਾਂਗੇ। ਲੈ ਪੁੱਠੇ ਪਾਸੇ ਦੀ ਚੋਈ ਜਾਂਦਾ, ਪਹਿਲਣ ਕੱਟੀ ਆ ਚੌਗੀ, ਜਿਹੜੇ ਪਾਸੇ ਮਰਜ਼ੀ ਬਹਿ ਕੇ ਚੋਲਾ। ਬਾਈ ਕਹਿੰਦਾ ਦੋਵਾਂ ਪਾਸੇ ਬਹਿ ਜਾ, ਇੱਕ ਪੁੱਠੇ ਪਾਸੇ ਬਹਿ ਕੇ ਚੋਲਾ, ਸੌ ਦੀ ਸੌ ਆ। ਬਾਈ ਛੱਡ ਦੇ, ਬਾਈ ਛੱਡ ਦੇ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਤਿਹੱਤਰ ਚਾਰ ਸੌ ਪਝੱਤਰ ਸੋਲਾਂ ਅੱਠ ਸੌ ਤੇਤੀ।
ਆਹ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭਰਾ ਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।